ਪਿਸ਼ਾਬ ਦੇ ਵਿੱਚੋਂ ਨਿਕਲਣ ਵਾਲੀ ਬਦਬੂ ਤੁਹਾਨੂੰ ਦੱਸ ਸਕਦੀ ਹੈ ਵੀ ਤੁਹਾਨੂੰ ਕਿਹੜੀ ਬਿਮਾਰੀ ਹੈ। ਇਹ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਵੇਗਾ। ਇਹ ਖਾਸ ਵੀਡੀਓ ਤੁਹਾਡੇ ਲਈ ਹੈ। ਜੇਕਰ ਤੁਹਾਡੇ ਵੀ ਪਿਸ਼ਾਬ ਦੇ ਵਿੱਚੋਂ ਇੱਕ ਗੰਦੀ ਬਦਬੂ ਆ ਰਹੀ ਹੈ ਤਾਂ ਤੁਸੀਂ ਜ਼ਰਾ ਸਾਵਧਾਨ ਹੋ ਜਾਓ, ਆਪਣੇ ਡਾਕਟਰ ਦੇ ਨਾਲ ਜ਼ਰੂਰ ਇਸ ਦੇ ਨਾਲ ਸੰਪਰਕ ਕਰੋ। ਜੋ ਜੋ ਵੀ ਗੱਲਾਂ ਹੁੰਦੀਆਂ ਨੇ, ਆਪਣੇ ਡਾਕਟਰ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਇਹ ਗੱਲਾਂ ਲੋਕ ਕਰਨ ਦੇ ਵਿੱਚ ਸ਼ਰਮਾਉਂਦੇ ਜ਼ਰੂਰ ਨੇ, ਪਰ ਘਬਰਾਉਣ ਦੀ ਲੋੜ ਨਹੀਂ ਹੁੰਦੀ ਹੈ, ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਅਜਿਹੀਆਂ ਦਿੱਕਤਾਂ ਹੁੰਦੀਆਂ ਨੇ, ਪਰੇਸ਼ਾਨੀਆਂ ਹੁੰਦੀਆਂ ਨੇ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਹਸਪਤਾਲ ਵਿੱਚ ਤੁਸੀਂ ਜਾਂਦੇ ਹੋ ਤਾਂ ਤੁਹਾਡੇ ਜੋ ਕਿ ਯੂਰੀਆ ਟੈਸਟ ਹੁੰਦਾ ਹੈ, ਬਲੱਡ ਟੈਸਟ ਹੁੰਦਾ ਹੈਗਾ, ਤੇ ਇਹ ਕੋਈ ਆਮ ਗੱਲ ਹੈਗੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਪਿਸ਼ਾਬ ਦੇ ਵਿੱਚੋਂ ਨਿਕਲਣ ਵਾਲੀ ਗੰਧ ਵੀ ਦੱਸ ਸਕਦੀ ਹੈ ਵੀ ਤੁਹਾਨੂੰ ਕਿਹੜੀ ਬਿਮਾਰੀ ਹੈ। ਅਕਸਰ ਤੁਸੀਂ ਦੇਖਿਆ ਹੋਵੇਗਾ ਕਿ ਜੋ ਪਿਸ਼ਾਬ ਨਿਕਲਦਾ ਹੈਗਾ, ਉਹ ਜੋ ਕਿ ਸਾਡੇ ਸਰੀਰ ਦਾ ਕੂੜਾ ਹੁੰਦਾ, ਯਾਨੀ ਕਿ ਵੇਸਟ ਹੁੰਦਾ ਹੈਗਾ। ਤੁਹਾਨੂੰ ਦੱਸ ਦਈਏ ਕਿ ਇਹ ਗੱਲ ਜ਼ਿਆਦਾਤਰ ਲੋਕ ਜਾਣਦੇ ਨੇ, ਪਰ ਕੀ ਤੁਹਾਨੂੰ ਪਤਾ ਹੈ ਕਿ ਇਹੀ ਵੇਸਟ ਤੁਹਾਡੀ ਸਿਹਤ ਬਾਰੇ ਵੀ ਜਾਣਕਾਰੀ ਦੇ ਸਕਦਾ ਹੈ? ਸਧਾਰਨ ਭਾਸ਼ਾ ਦੇ ਵਿੱਚ ਗੱਲ ਕਰੀਏ ਤਾਂ ਕੇਵਲ ਆਪਣੇ ਪਿਸ਼ਾਬ ਦੇ ਰੰਗ, ਗੰਧ ਜਾਂ ਫਿਰ ਮਾਤਰਾ ਦੇ ਉੱਤੇ ਵੀ ਧਿਆਨ ਦੇ ਕੇ ਤੁਸੀਂ ਆਪਣੇ ਸਰੀਰ ਦੇ ਅੰਦਰ ਹੋ ਰਹੀਆਂ ਕਿਸੇ ਵੀ ਤਰ੍ਹਾਂ ਦੀ ਗੜਬੜ ਦਾ ਅੰਦਾਜ਼ਾ ਲਗਾ ਸਕਦੇ ਹੋ। ਯਾਨੀ ਕਿ ਪਿਸ਼ਾਬ ਸਾਡੇ ਸਰੀਰ ਦਾ ਕੁਦਰਤੀ ਸਿਹਤ ਸੂਚਕ ਹੈ। ਤਾਂ ਉਹ ਜਾਣਦੇ ਹਾਂ ਇਸ ਖਾਸ ਵੀਡੀਓ ਦੇ ਵਿੱਚ ਕਿ ਪਿਸ਼ਾਬ ਵੇਖ ਕੇ ਸਿਹਤ ਦਾ ਹਾਲ ਕਿਵੇਂ ਪਤਾ ਲੱਗ ਸਕਦਾ ਹੈਗਾ, ਕੁਝ ਮਾਹਿਰ ਇਸ ਦੇ ਬਾਰੇ ਕੀ ਕੁਝ ਕਹਿੰਦੇ ਨੇ। ਤਾਂ ਹਾਲ ਹੀ ਦੇ ਵਿੱਚ ਪ੍ਰਸਿੱਧ ਨਿਊਟ੍ਰੀਸ਼ਨਿਸਟ ਲੀਮਾ ਮਹਾਜਨ ਨੇ ਆਪਣੇ Instagram handle ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ। ਇਸ ਪੋਸਟ ਦੇ ਵਿੱਚ ਉਹ ਦੱਸਦੇ ਨੇ ਕਿ ਪਿਸ਼ਾਬ ਦੇ ਵਿੱਚ ਹੋਣ ਵਾਲੇ ਛੋਟੇ-ਛੋਟੇ ਬਦਲਾਅ ਵੀ ਸਾਨੂੰ ਕਈ ਬਿਮਾਰੀਆਂ ਦੇ ਸ਼ੁਰੂਆਤੀ ਲੱਛਣ ਦੱਸ ਸਕਦੇ ਨੇ। ਜਿਵੇਂ ਕਿ ਲੀਮਾ ਮਹਾਜਨ ਦੱਸਦੇ ਨੇ ਕਿ ਜੇ ਅਚਾਨਕ ਤੁਹਾਡੇ ਪਿਸ਼ਾਬ ਤੋਂ ਜੋ ਕਿ ਤੇਜ਼ ਗੰਧ ਆ ਰਹੀ ਹੈ ਤਾਂ ਇਸ ਦੇ ਕਈ ਕਾਰਨ ਹੋ ਸਕਦੇ ਨੇ। ਕਈ ਵਾਰ ਜ਼ਿਆਦਾ ਮਾਤਰਾ ਦੇ ਵਿੱਚ ਪਿਆਜ਼, ਲਸਣ, ਕੌਫੀ ਜਾਂ ਫਿਰ ਕੁਝ ਦਵਾਈਆਂ ਲੈਣ ਦੇ ਨਾਲ ਪਿਸ਼ਾਬ ਦੀ ਗੰਧ ਵੱਧ ਜਾਂਦੀ ਹੈ। ਜਦੋਂ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੁੰਦੀ ਹੈ ਤਾਂ ਪਿਸ਼ਾਬ ਗਾੜਾ ਅਤੇ ਗੰਧਦਾਰ ਹੋ ਜਾਂਦਾ ਹੈ। ਇਸ ਦੇ ਇਲਾਵਾ ਇਹ ਕੁਝ ਬਿਮਾਰੀਆਂ ਦਾ ਵੀ ਸੰਕੇਤ ਹੋ ਸਕਦਾ ਹੈ। ਖਾਸ ਤੌਰ ਦੇ ਉੱਤੇ ਦੱਸ ਦਈਏ ਕਿ ਯੂਰੀਨਰੀ ਟਰੈਕਟ ਇਨਫੈਕਸ਼ਨ, ਯੂਟੀਆਈ ਜਿਸ ਨੂੰ ਕਹਿੰਦੇ ਆ, ਤੇ ਹੋਣ ਦੇ ਹੋਣ ਦੇ ਉੱਤੇ ਪਿਸ਼ਾਬ ਤੋਂ ਤੇਜ਼ ਜਾਂ ਫਿਰ ਅਜੀਬ ਗੰਧ ਆਉਣ ਲੱਗਦੀ ਹੈ। ਦੂਜੇ ਪਾਸੇ ਜੇ ਪਿਸ਼ਾਬ ਤੋਂ ਮਿੱਠੀ ਜਾਂ ਫਿਰ ਫਲ ਵਰਗੀ ਗੰਧ ਆਵੇ ਤਾਂ ਇਹ ਦੱਸਦੀ ਹੈ ਕਿ ਡਾਇਬੀਟੀਜ਼ ਦਾ ਸੰਕੇਤ ਹੋ ਸਕਦਾ ਹੈਗਾ। ਤੇ ਜੇਕਰ ਵਾਰ-ਵਾਰ ਪਿਸ਼ਾਬ ਆਉਂਦੇ ਨੇ, ਉਸ ਦੇ ਕਾਰਨ ਕੀ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਜੇ ਤੁਹਾਨੂੰ ਅਚਾਨਕ ਬਹੁਤ ਵਾਰ ਪਿਸ਼ਾਬ ਆ ਰਹੀ ਹੈ ਤਾਂ ਇਹ ਡਾਇਬੀਟੀਜ਼, ਯੂਰਿਨ ਜੋ ਕਿ ਦੱਸਦੇ ਕਿ ਯੂਰਿਨਰੀ ਟਰੈਕਟ ਇਨਫੈਕਸ਼ਨ ਹੋ ਸਕਦੀ, ਯਾਨੀ ਕਿ ਯੂਟੀਆਈ ਹੋ ਸਕਦਾ, ਜਾਂ ਫਿਰ ਕੈਫੀਨ, ਸ਼ਰਾਬ ਜੋ ਕਿ ਸ਼ਰਾਬ ਦੇ ਜ਼ਿਆਦਾ ਸੇਵਨ ਦੇ ਨਾਲ ਜੋ ਕਿ ਨਤੀਜਾ ਹੋ ਸਕਦਾ ਹੈ। ਹੁਣ ਤੁਹਾਨੂੰ ਦੱਸਦੇ ਕਿ ਪਿਸ਼ਾਬ ਦੇ ਰੰਗ ਤੋਂ ਕਿਵੇਂ ਪਤਾ ਲੱਗ ਸਕਦਾ ਹੈ। ਦੱਸਦੇ ਕਿ ਮਾਹਿਰ ਦੱਸਦੇ ਨੇ ਕਿ ਪਿਸ਼ਾਬ ਦਾ ਰੰਗ ਵੀ ਸਿਹਤ ਨਾਲ ਜੁੜੇ ਰਾਜ ਖੋਲਦਾ ਹੈ, ਜਿਵੇਂ ਕਿ ਗਾੜਾ ਪੀਲਾ ਰੰਗ। ਜੇ ਪਿਸ਼ਾਬ ਦਾ ਰੰਗ ਗਾੜਾ ਪੀਲਾ ਹੈ ਤਾਂ ਇਹ ਸਰੀਰ ਦੇ ਵਿੱਚ ਪਾਣੀ ਦੀ ਕਮੀ ਜਾਂ ਫਿਰ ਵਿਟਾਮਿਨ ਬੀ ਦੀ ਕਮੀ ਹੋਈ ਮਾਤਰਾ ਦਾ ਸੰਕੇਤ ਹੋ ਸਕਦਾ ਹੈ। ਬਹੁਤ ਹਲਕਾ ਜਾਂ ਫਿਰ ਸਾਫ਼ ਪਿਸ਼ਾਬ, ਇਹ ਜ਼ਿਆਦਾ ਪਾਣੀ ਪੀਣ ਦੇ ਨਾਲ ਹੋ ਸਕਦਾ ਹੈ। ਇਸ ਤੋਂ ਇਲਾਵਾ ਡਾਇਬੀਟੀਜ਼ ਹੋਣ ਦੇ ਉੱਤੇ ਵੀ ਪਿਸ਼ਾਬ ਦਾ ਰੰਗ ਹਲਕਾ ਜਾਂ ਫਿਰ ਸਾਫ਼ ਦਿਸਣ ਲੱਗਦਾ ਹੈ।
ਫਿਰ ਝੱਗਦਾਰ ਪਿਸ਼ਾਬ। ਪਿਸ਼ਾਬ ਦੇ ਵਿੱਚ ਅਚਾਨਕ ਝੱਗ ਆਉਣਾ ਕਿਡਨੀ ਦੇ ਵਿੱਚ ਪ੍ਰੋਟੀਨ ਲੀਕ ਹੋਣ ਦਾ ਸੰਕੇਤ ਹੋ ਸਕਦਾ ਹੈ। ਫਿਰ ਲਾਲ ਜਾਂ ਫਿਰ ਖੂਨ ਮਿਲਿਆ ਹੋਇਆ ਪਿਸ਼ਾਬ, ਇਹ ਪੱਥਰੀ ਹੋ ਸਕਦਾ ਹੈ, ਸੰਕਰਮਣ ਜਾਂ ਫਿਰ ਕਿਡਨੀ ਸੰਬੰਧੀ ਸਮੱਸਿਆਵਾਂ ਦਾ ਇਸ਼ਾਰਾ ਹੋ ਸਕਦਾ ਹੈ। ਫਿਰ ਧੁੰਦਲਾ ਪਿਸ਼ਾਬ, ਜੇ ਪਿਸ਼ਾਬ ਧੁੰਦਲਾ ਆਉਂਦਾ ਹੈ ਤਾਂ ਇਹ ਵੀ ਅਕਸਰ ਸੰਕਰਮਣ ਜਾਂ ਫਿਰ ਡੀਹਾਈਡਰੇਸ਼ਨ ਦੇ ਕਾਰਨ ਹੁੰਦਾ ਹੈ। ਤਾਂ ਪਿਸ਼ਾਬ ਕਈ ਰੰਗਾਂ ਦੇ ਹੁੰਦੇ ਨੇ, ਪਰ ਜੇ ਤੁਸੀਂ ਸਹੀ ਤਰੀਕੇ ਨਾਲ ਇਹਦੀ ਪਛਾਣ ਕਰ ਲਓ ਤਾਂ ਤੁਹਾਨੂੰ ਅੰਦਾਜ਼ਾ ਲੱਗ ਸਕਦਾ ਹੈ ਕਿ ਤੁਹਾਨੂੰ ਕਿਹੜੀਆਂ ਬਿਮਾਰੀਆਂ ਹੋ ਸਕਦੀਆਂ ਨੇ। ਤਾਂ ਤੁਸੀਂ ਆਪਣੇ ਨੇੜਲੇ ਡਾਕਟਰ ਕੋਲ ਜਾ ਕੇ ਆਪਣਾ ਸਮੇਂ ਸਿਰ ਤੁਸੀਂ ਇਲਾਜ ਕਰਵਾ ਸਕਦੇ ਹੋ। ਅਜਿਹੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ।